Congress party, Congress party, Charanjit Singh Channi, Charanjit Singh Channi.
ਪਰਮ ਸਤਿਕਾਰਯੋਗ ਸਾਰੇ ਲੀਡਰ ਸਾਹਿਬਾਨ, ਸਾਰੇ ਹੀ ਵਾਰਡ ਚੋਂ ਆਏ ਪਤਵੰਤੇ ਸੱਜਣੋ, ਮੈਂ ਤੁਹਾਡਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆਮਦ ਦੇ ਵਿੱਚ ਇਕੱਠੇ ਹੋਏ ਹੈ। ਪਿੱਛੇ ਪਾਰਲੀਮੈਂਟ ਦਾ ਇਲੈਕਸ਼ਨ ਹੋਇਆ, ਮੈਂ ਤੁਹਾਡਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਜ਼ਿਆਦਾ ਵੋਟਾਂ ਪਾ ਕੇ 1.75 ਲੱਖ ਵੋਟਾਂ ਦੇ ਨਾਲ ਇਹ ਜਿੱਤ ਪ੍ਰਾਪਤ ਕੀਤੀ ਹੈ ਤੇ ਪੂਰੇ ਇੱਕ ਇਤਿਹਾਸ ਬਣਾਇਆ ਤੁਸੀਂ। ਅੱਜ ਤੱਕ ਕਦੇ ਜਲੰਧਰ ਹਲਕੇ 'ਚੋਂ ਐਡੀ ਵੱਡੀ ਜਿੱਤ ਨਹੀਂ ਹੋਈ। 1,76,000 ਵੋਟਾਂ ਦੇ ਨਾਲ ਆਪਾਂ ਜਿੱਤੇ ਹੈ। ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਹੈ ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਹੁਣ ਨਾਲ ਲੱਗਦੀ ਅਸੈਂਬਲੀ ਦਾ ਇਲੈਕਸ਼ਨ ਆ ਗਿਆ। ਅਸੈਂਬਲੀ ਦਾ ਇਲੈਕਸ਼ਨ ਕਿਉਂ ਆਇਆ ਕਿ ਇੱਥੋਂ ਪਹਿਲਾਂ ਤੁਸੀਂ ਸਾਰਿਆਂ ਨੇ ਝਾੜੂ ਦਾ ਉਮੀਦਵਾਰ ਸ਼ੀਤਲ ਅੰਗੁਰਾਲ ਜਿਤਾਇਆ ਸੀ ਤੇ 2 ਸਾਲ ਬਾਅਦ ਉਹ ਅਸਤੀਫਾ ਦੇ ਗਿਆ ਤੇ ਦੁਬਾਰੇ ਇਲੈਕਸ਼ਨ ਆ ਗਿਆ। ਪਹਿਲਾਂ ਉਹ ਝਾੜੂ ਕੰਨੀ ਤੇ ਖੜਾ ਸੀ, ਹੁਣ ਉਹ ਬੀਜੇਪੀ ਕੰਨੀ ਤੇ ਖੜਾ ਹੈ। ਜਿਹੜਾ ਪਹਿਲਾਂ ਬੀਜੇਪੀ ਕੰਨੀ ਖੜਾ ਸੀ, ਉਹ ਹੁਣ ਝਾੜੂ ਕੰਨੀ ਤੇ ਖੜਾ। ਕੋਈ ਬੰਨ ਸੁੱਬੇ ਨਹੀਂ ਹੈ। ਇੱਧਰ ਵਾਲਾ ਉੱਧਰ ਤੇ ਖੜ ਗਿਆ, ਉੱਧਰ ਵਾਲਾ ਇੱਧਰ ਤੇ ਖੜ ਗਿਆ। ਕੋਈ ਦੀਨ ਧਰਮ ਨਾਮ ਦੀ ਚੀਜ਼ ਹੀ ਨਹੀਂ ਰਹੀ। ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ ਹੈ। ਔਰ ਜਿਹਦਾ ਆਪਣਾ ਕੋਈ ਸਟੈਂਡ ਨਹੀਂ ਹੁੰਦਾ, ਉਹਦੇ ਨਾਲ ਲੋਕ ਵੀ ਫਿਰ ਸਟੈਂਡ ਨਹੀਂ ਕਰਦੇ। ਇਹ ਪਾਰਲੀਮੈਂਟ 'ਚ ਵੀ ਸਾਬਤ ਕਰਤਾ ਤੇ ਹੁਣ ਵੀ ਲੋਕਾਂ ਨੇ ਸਾਬਤ ਕਰ ਦੇਣਾ। ਸ਼ੀਤਲ ਅੰਗੁਰਾਲ ਕਿਉਂ ਗਿਆ ਇਹਨਾਂ ਨਾਲ? ਤੇ ਜਿੰਨਾ ਦੜੇ ਸੱਟੇ ਦਾ ਕੰਮ ਸੀ, ਉਹ ਹੁਣ ਆਪ ਬੋਲ ਰਿਹਾ, ਮੈਂ ਨਹੀਂ ਬੋਲ ਰਿਹਾ, ਤੁਹਾਨੂੰ ਉਹਦੀ ਗੱਲਾਂ ਦੱਸ ਰਿਹਾ। ਜਿੰਨਾ ਦੜੇ ਸੱਟੇ ਦਾ ਕੰਮ ਸੀ, ਜਿੰਨਾ ਲਾਟਰੀ ਦਾ ਕੰਮ ਸੀ, ਜਿੰਨਾ ਇੱਥੇ ਨਸ਼ਾ ਵਿਕਦਾ, ਇਹੀ ਝਾੜੂ ਵਾਲੇ ਪਹਿਲਾਂ ਉਹਦੇ ਰਾਹੀਂ ਵਿਕਾਉਂਦੇ ਸੀ, ਹੁਣ ਅਰੋੜੇ ਦੇ ਰਾਹੀਂ ਵਿਕਾਉਣ ਲੱਗ ਗਏ। ਜਦ ਅਰੋੜੇ ਪਰ ਸ਼ਿਫਟ ਹੋਇਆ ਕੰਮ, ਉਹ ਭੱਜ ਗਿਆ, ਕਹਿੰਦਾ ਮੈਂ ਨਹੀਂ ਤੁਹਾਡੇ ਨਾਲ ਰਹਿੰਦਾ। ਉਹਨੇ ਚੱਕ ਕੇ ਬੀਜੇਪੀ ਦਾ ਪੱਲਾ ਫੜ ਲਿਆ ਤੇ ਹੁਣ ਚੀਕ ਰਿਹਾ ਔਰ ਸਾਰਿਆਂ ਨੂੰ ਕਹਿੰਦੇ ਘਰ ਦਾ ਭੇਤੀ ਲੰਕਾ ਢਾਏ। ਹੁਣ ਸਾਰਿਆਂ ਨੂੰ ਦੱਸ ਰਿਹਾ ਕਿ ਜਿੰਨਾ ਉਰੇ ਦੜਾ ਸੱਟਾ ਹੁੰਦਾ ਹੈ, ਜਿੰਨਾ ਉਰੇ ਨਸ਼ੇ ਦਾ ਕਾਰੋਬਾਰ ਹੁੰਦਾ ਹੈ, ਜਿੰਨਾ ਇੱਥੇ ਨਸ਼ਾ ਵਿਕਦਾ, ਇਹ ਮੁੱਖ ਮੰਤਰੀ ਦੀ ਭੈਣ ਔਰ ਉਹਦੀ ਘਰ ਵਾਲੀ ਦੀ ਦੇਖ ਰੇਖ ਦੇ ਵਿੱਚ ਅਰੋੜਾ ਕਰਵਾ ਰਿਹਾ। ਵਾੜ ਖੇਤ ਨੂੰ ਖਾ ਰਹੀ ਹੈ।
ਸਾਡੀ ਸਰਕਾਰ ਦੇ ਜਿਹੜੇ ਸਿਪਾਹ ਸਲਾਰ ਮੂਹਰੇ ਹੈ, ਜਿਹੜੇ ਰਾਜਾ ਬਣ ਕੇ ਅੱਜ ਕੁਰਸੀ ਤੇ ਬੈਠੇ ਹੈ, ਉਹੀ ਜਲੰਧਰ।